ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਗੱਲ ਕਰਨੀ ਆਪਾਂ ਹੰਸ ਰਾਜ ਹੰਸ ਦੀ। ਉਹਨੂੰ ਪੁੱਛਦੇ ਆ, ਯਾਰਾ ਇਹ ਭਲੇ ਮਾਨਸ ਬੰਦਿਆ, ਸਾਰੀ ਉਮਰ ਤੂੰ ਲੋਕ ਗੀਤ ਗਾ ਕੇ ਕੱਢੀ ਆ, ਪੰਜਾਬੀ ਸੇਵਾ 'ਚ ਕੱਢੀ ਆ, ਵਧੀਆ ਗੀਤ ਗਾਏ ਆ, ਕੋਈ ਤੂੰ ਗਲਤ ਗੀਤ ਨਹੀਂ ਗਾਇਆ, ਹੈ ਨਾ? ਅਤੇ ਹੁਣ ਕਿਉਂ ਯਾਰ ਬੁਢਾਪੇ 'ਚ ਆ ਕੇ ਲੋਕਾਂ ਤੋਂ ਗਾਲਾਂ ਲੈਂਦਾ ਹੈਂ? ਕਿਉਂ ਆਪਦੀ ਇੱਜ਼ਤ ਰੋਲਦਾ ਹੈਂ ਮੋਦੀ ਪਿੱਛੇ ਲੱਗ ਕੇ? ਥੋੜ੍ਹਾ ਜਿਹਾ ਸੋਚ ਯਾਰ ਵੀ ਪੰਜਾਬ ਦਾ ਜੰਮਿਆ ਤੂੰ, ਪੰਜਾਬੀਆਂ ਦੀ ਗੱਲ ਕਰ, ਪੰਜਾਬੀਅਤ ਦੀ ਗੱਲ ਕਰ। ਕੀ ਯਾਰ ਮੋਦੀ ਪਿੱਛੇ ਲੱਗ ਕੇ ਐਵੇਂ ਕਿਹੋ ਜਿਹੀਆਂ ਗੱਲਾਂ ਕਰਦਾ? ਸਿਆਣੀਆਂ ਗੱਲਾਂ ਕਰ ਥੋੜ੍ਹੀਆਂ ਜਿਹੀਆਂ। ਆਹ ਵੀਡੀਓ ਦੇਖਿਓ, ਫਿਰ ਹੀ ਰਾਏ ਦਿਓ ਕਿੱਦਾਂ ਦੀ।
ਇਹਨਾਂ ਨੂੰ ਕਹੋ ਇੱਕ ਦੋ ਦਿਨ ਹੋਰ ਕਰ ਲਓ, ਨਾਂ ਨੂੰ ਕਰ ਲਿਓ ਸਾਰਿਆਂ ਦੇ ਨੋਟ।
ਨੋਟ ਕੀਤੇ ਆ, ਮੈਂ ਲੈ ਕੇ ਪਾਈ ਪਾਈ ਦਾ ਹਿਸਾਬ
ਹਾਂ, ਤੇ ਜੇ ਤੁਹਾਡੇ ਪੈਰਾਂ 'ਚ ਆ ਕੇ ਮੱਥਾ ਨਾ ਟੇਕਿਆ, ਇਹ ਹੁਣ ਯੁੱਗ ਪਲਟਣਾ ਹੈ।
ਹਾਂ।
ਉਹਨਾਂ ਕਹੋ ਉੱਥੇ ਡਾਂਗਾਂ ਖਾਧੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ, ਉੱਥੇ ਫੇਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾਂ। ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ। ਯਾਰ ਕੋਈ ਸ਼ਰਾਫਤ ਦਾ ਜ਼ਮਾਨਾ ਹੀ ਨਹੀਂ।